ਪਿੰਡ ਫਤਿਹਗੜ੍ਹ ਪੰਜਗਰਾਈਆਂ ਵਿਖੇ ਪੁਲਿਸ ਅਧਿਕਾਰੀ ਹਰਪਾਲ ਸਿੰਘ ਅਤੇ ਉਹਨਾਂ ਦੇ ਪਰਿਵਾਰ ਵੱਲੋਂ ਪਿੰਡ ਪੰਜਗਰਾਈਆਂ ਦੇ ਲੋੜਵੰਦ ਲੋਕਾਂ ਨੂੰ ਰਾਸ਼ਨ ਸਮੱਗਰੀ ਵੰਡੀ ਗਈ, ਜਿਨ੍ਹਾਂ ਦਾ ਪਿਛਲੇ ਦਿਨੀਂ ਲਗਾਤਾਰ ਬਾਰਿਸ਼ ਦੌਰਾਨ ਕੰਮਕਾਰ ਠੱਪ ਹੋ ਚੁੱਕਾ ਸੀ ਅਤੇ ਘਰ ਦਾ ਖਰਚਾ ਤੋਰਨਾ ਮੁਸ਼ਕਲ ਹੋ ਚੁੱਕਾ ਸੀ। ਇਸ ਮੌਕੇ ਪਿੰਡ ਦੇ ਪਤਵੰਤਿਆਂ ਨੇ ਵੀ ਇਸ ਮਹਾਨ ਉਪਰਾਲੇ ਦੀ ਸ਼ਲਾਘਾ ਕੀਤੀ ਅਤੇ ਹਰਪਾਲ ਸਿੰਘ ਅਤੇ ਉਸ ਦੇ ਪਰਿਵਾਰ ਦਾ ਧੰਨਵਾਦ ਕੀਤਾ। ਰਾਸ਼ਨ ਪ੍ਰਾਪਤ ਕਰਨ ਵਾਲੇ ਪਰਿਵਾਰਾਂ ਨੇ ਵੀ ਹਰਪਾਲ ਸਿੰਘ ਅਤੇ ਉਸ ਦੇ ਪਰਿਵਾਰ ਨੂੰ ਅਸੀਸਾਂ ਦਿੱਤੀਆਂ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਦੌਰਾਨ ਉਹਨਾਂ ਹੋਰ ਕੀ ਕੁਝ ਕਿਹਾ, ਤੁਸੀਂ ਆਪ ਸੁਣੋ। ਮਲੇਰਕੋਟਲਾ ਤੋਂ ਜਗਜੀਤ ਸਿੰਘ ਕੁਤਬਾ ਦੀ ਖਾਸ ਰਿਪੋਰਟ।
ਸਾਰੀ ਸੰਗਤ ਨੂੰ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਆਪਾਂ ਨੂੰ ਪਤਾ ਹੈ ਕਿ ਪਿਛਲੇ ਦਿਨੀਂ ਬਹੁਤ ਜ਼ਿਆਦਾ ਬਾਰਿਸ਼ਾਂ ਹੋਈਆਂ ਨੇ, ਜਿਹਦੇ ਨਾਲ ਆਪਣੇ Punjab ਦੇ ਅੰਦਰ ਬਹੁਤ ਵੱਡੀ ਤਾਦਾਦ ਦੇ ਵਿੱਚ ਹੜ੍ਹ ਵੀ ਆਏ ਨੇ। ਹੜ੍ਹ ਪੀੜਤ ਲੋਕਾਂ ਦੇ ਨਾਲ ਨਾਲ ਸਾਡੇ ਨਗਰ ਫਤਿਹਗੜ੍ਹ ਪੰਜਗਰਾਈਆਂ ਦੇ ਵਿੱਚ ਵੀ ਬਹੁਤ ਅਜਿਹੇ ਪਰਿਵਾਰ ਸੀ ਜਿਨ੍ਹਾਂ ਦੇ ਘਰ, ਜਿਨ੍ਹਾਂ ਦੇ ਕੱਪੜੇ, ਜਿਨ੍ਹਾਂ ਦਾ ਸਾਰਾ ਸਮਾਨ ਖਾਣ ਪੀਣ ਦਾ ਖਰਾਬ ਹੋਇਆ ਹੈ ਤੇ ਉਹਨਾਂ ਦੇ ਕਮਾਊ ਵੀ ਕੋਈ ਨਹੀਂ ਸੀ। ਬਹੁਤ ਵਿਧਵਾਵਾਂ ਬੀਬੀਆਂ ਨੇ ਸੀ, ਲੋੜਵੰਦ ਪਰਿਵਾਰ ਸੀ। ਉਹਨਾਂ ਨੂੰ ਸਾਰਿਆਂ ਲਈ ਸਾਡੇ ਨਗਰ ਦੇ ASI Harpal Singh, special branch Malerkotla ਤੇ ਉਹਨਾਂ ਦੇ ਪਰਿਵਾਰ ਵੱਲੋਂ ਲਗਭਗ 50 ਤੋਂ ਉੱਪਰ ਪਰਿਵਾਰਾਂ ਨੂੰ ਰਾਸ਼ਨ ਮੁਹੱਈਆ ਕਰਵਾਇਆ ਗਿਆ ਤੇ ਉਹਨਾਂ ਲੋੜਵੰਦ ਬੀਬੀਆਂ ਨੂੰ ਕੱਪੜਾ, ਅਨਾਜ, ਜੋ ਵੀ ਉਹਨਾਂ ਦੀਆਂ ਵਸਤਾਂ, ਜ਼ਰੂਰੀ ਵਸਤਾਂ ਸੀ, ਉਹਨੂੰ ਮੁਹੱਈਆ ਕਰਵਾਈਆਂ ਗਈਆਂ। ਇਸ ਲਈ ਅਸੀਂ ਜਿੱਥੇ ਸਮੁੱਚਾ ਨਗਰ ਇਸ ਉਪਰਾਲੇ ਲਈ ਧੰਨਵਾਦ ਕਰਦੇ ਹਾਂ ਤੇ ਆਸ ਕਰਦੇ ਹਾਂ ਕਿ ਉਹ ਬੀਬੀਆਂ ਦੇ ਜੋ ਇਹ ਅਨਾਜ ਵੰਡਿਆ ਗਿਆ, ਜੋ ਇਹ ਸਮਾਨ ਵੰਡਿਆ ਗਿਆ, ਉਹ ਉਹਨਾਂ ਦੇ ਜੀਵਨ ਵਿੱਚ ਸਹਾਈ ਹੋਊਗਾ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਇਸ ਪਰਿਵਾਰ ਨੂੰ ਇਸ ਤਰ੍ਹਾਂ ਹੀ ਚੜ੍ਹਦੀਆਂ ਕਲਾਂ ਬਖਸ਼ੇ ਤੇ ਸਮੁੱਚਾ ਨਗਰ ਇੱਕ ਵਾਰ ਫੇਰ ਇਸ ਲਈ ਇਸ ਪਰਿਵਾਰ ਦਾ ਧੰਨਵਾਦ ਕਰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹਦੇ ਵਿੱਚ ਆਏਂ ਆ ਜੀ, ਜਿਸ ਤਰ੍ਹਾਂ ਆਹ ਆਪਣੇ ਹੜ੍ਹਾਂ ਦੇ ਵਿੱਚ ਕਾਫੀ ਪਬਲਿਕ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ। ਆਪਾਂ ਰਾਸ਼ਨ ਜਿਸ ਤਰ੍ਹਾਂ ਬਾਹਰ ਲੈ ਕੇ ਜਾ ਰਹੇ ਹਾਂ, ਬਾਹਰਲੇ ਪਿੰਡਾਂ 'ਚ ਲੈ ਜਾ ਰਹੇ ਹਾਂ, ਅੰਮ੍ਰਿਤਸਰ ਸਾਈਡ ਨੂੰ ਲੈ ਕੇ ਜਾ ਰਹੇ ਹਾਂ, ਉਸ ਤਰ੍ਹਾਂ ਸਾਡੇ ਵੀ ਮਨ ਦੇ ਵਿੱਚ ਆਇਆ ਆਪਣੇ ਪਰਿਵਾਰ ਵੱਲੋਂ ਵੀ ਅਸੀਂ ਹੋਵੇ ਨਾ ਤਾਂ ਵੀ ਜਿਹੜੇ ਆਪਣੇ ਪਿੰਡ ਦੇ ਲੋੜਵੰਦ ਮਤਲਬ ਹੈਗੀਆਂ ਬੀਬੀਆਂ, ਉਹਨਾਂ ਨੂੰ ਰਾਸ਼ਨ ਮੁਹੱਈਆ ਕਰਾਇਆ ਜਾਵੇ, ਦਿੱਤਾ ਜਾਵੇ। ਤੇ ਆਪਣਾ ਜਿਸ ਤਰ੍ਹਾਂ ਘਰਾਂ ਦੇ ਵਿੱਚ ਕਾਫੀ ਨੁਕਸਾਨ ਹੋ ਗਿਆ, ਕੰਮਕਾਰ ਸੀ ਜਿਹੜੇ ਲੋਕਾਂ ਦੇ ਠੱਪ ਹੋ ਗਏ, ਉਹਦੇ ਕਾਰਨ ਤੇ ਇਹ ਆਪਾਂ ਆਪਣੇ ਪਿੰਡ ਦੇ ਵਿੱਚ ਮਤਲਬ ਰਾਸ਼ਨ ਮੁਹੱਈਆ ਕਰਾਇਆ ਜੀ। ਮੈਂ ਤਾਂ ਇਹੀ ਕਹਿਣਾ ਚਾਹੁੰਦਾ ਜੀ ਵੀ ਵੱਧ ਤੋਂ ਵੱਧ ਮਤਲਬ ਵੱਧ ਚੜ੍ਹ ਕੇ ਇਹ ਕੰਮ ਦੇ ਵਿੱਚ ਹਿੱਸਾ ਲੈਣਾ ਚਾਹੀਦਾ। ਪਬਲਿਕ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ, ਪ੍ਰਮਾਤਮਾ ਕੁਦਰਤ ਦੀ ਕਰੋਪੀ ਸੀ, ਇਹਦੇ ਵਿੱਚ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਤੇ ਵੱਧ ਤੋਂ ਵੱਧ ਮਤਲਬ ਬਾਹਰ ਨਹੀਂ ਤਾਂ ਆਪੋ ਆਪਣੇ ਪਿੰਡਾਂ ਦੇ ਵਿੱਚ ਹੀ ਸਹਿਯੋਗ ਦੇਣਾ ਚਾਹੀਦਾ ਜੀ, ਵੱਧ ਤੋਂ ਵੱਧ ਪਬਲਿਕ ਦੀ ਮਦਦ ਕਰਨੀ ਚਾਹੀਦੀ ਆ। ਹਾਂਜੀ, ਮੈਂ ਤਾਂ ਪਿੰਡਾਂ ਦੇ ਵਿੱਚ ਵੀ ਪੰਚਾਇਤਾਂ ਦੇ ਮੋਹਤਬਰ ਬੰਦਿਆਂ ਨੂੰ ਸਾਰਿਆਂ ਨੂੰ ਟੋਟਲ ਮੈਂ ਇੱਦਾਂ ਹੀ ਕਹਿਣਾ ਚਾਹੁੰਦਾ ਵੀ ਭਾਈ ਵੱਧ ਚੜ੍ਹ ਕੇ ਆਪਣਾ ਇਹਨਾਂ ਲੋਕਾਂ ਦੀ ਮਦਦ ਕਰੋ, ਜਿਹੜੇ ਨੁਕਸਾਨ ਜਿਨ੍ਹਾਂ ਦਾ ਹੋ ਗਿਆ, ਜਾਂ ਅੱਜ ਦੀ ਘੜੀ ਬੰਦਾ ਕੋਈ ਦਿਹਾੜੀਦਾਰ ਹੈ, ਕਿਤੇ ਨਹੀਂ ਕਿਸੇ ਕੰਮਕਾਰ ਤੇ, ਮਤਲਬ ਕੰਮਕਾਰ ਮੀਂਹ ਕਰਕੇ ਠੱਪ ਹੋ ਗਏ ਸੀਗੇ, ਤੇ ਉਹਦੇ ਕਾਰਨ ਪਿੰਡਾਂ ਦੀਆਂ ਪੰਚਾਇਤਾਂ ਨੂੰ ਤੇ ਪਿੰਡ ਵਾਸੀਆਂ ਨੂੰ ਮੇਰੀ ਇਹੀ ਬੇਨਤੀ ਆ ਵੀ ਇਹਨਾਂ ਨਾਲ ਵੱਧ ਤੋਂ ਵੱਧ ਵੱਧ ਚੜ੍ਹ ਕੇ ਹਿੱਸਾ ਲਿਆ ਜਾਵੇ ਜੀ, ਵੱਧ ਤੋਂ ਵੱਧ ਮਦਦ ਕੀਤੀ ਜਾਵੇ ਜੀ। ਹਾਂਜੀ, ਹਾਂਜੀ, ਆਪਣੇ ਪੱਧਰ ਤੇ ਆਪਣੀ ਤਨਖਾਹ ਦੇ ਵਿੱਚੋਂ ਮੈਂ ਤੇ ਬੱਚਿਆਂ ਦੀ ਮਦਦ ਦੇ ਨਾਲ ਇਹ ਸੇਵਾ ਅਸੀਂ ਕਰ ਰਹੇ ਹਾਂ ਜੀ। ਪਰਿਵਾਰ ਵੱਲੋਂ ਬਹਿ ਕੇ ਅਸੀਂ ਆਪਸ ਵਿੱਚ ਰਾਏ ਮਸ਼ਵਰਾ ਕੀਤਾ ਸੀ, ਉਹ ਕਹਿੰਦੇ ਵੀ ਹੋਵੇ ਨਾ ਤਾਂ ਆਪਾਂ ਪਿੰਡ ਦੇ ਵਿੱਚ ਹੀ ਆਪਾਂ ਇੰਨੀ ਕੁ ਮਦਦ ਆਪਾਂ ਨੂੰ ਮਤਲਬ ਕਰਨੀ ਚਾਹੀਦੀ ਹੈ, ਵਧੀਆ ਹੋਣਾ ਚਾਹੀਦਾ।
ਕਿੰਨੇ ਪਰਿਵਾਰ ਨੇ ਜਿਨ੍ਹਾਂ ਨੂੰ ਤੁਸੀਂ ਅੱਜ ਰਾਸ਼ਨ ਦੇ ਰਹੇ ਹੋ?
50 ਤੋਂ ਉੱਪਰ ਨੇ ਜੀ। ਹਾਂਜੀ।
ਅਸੀਂ ਜੀ ਇਹਨਾਂ ਦਾ ਪਿੰਡ ਨਗਰ ਨਿਵਾਸੀਆਂ ਕੰਨੀਓਂ ਤੇ ਆਪਦੀ ਜਥੇਬੰਦੀ ਵੱਲੋਂ BKU Ugrahan ਕੰਨੀਓਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਇਹਨਾਂ ਨੇ ਸਾਡੇ ਨਗਰ ਬਾਰੇ ਇੰਨਾ ਸੋਚਿਆ। ਅਸੀਂ ਇਹ ਚਾਹੁੰਦੇ ਹਾਂ ਕਿ ਵੀ ਇਹ ਹਰ ਇੱਕ ਜੋ ਵੀ ਕੋਈ ਸੇਵਾ ਕਰ ਸਕਦਾ, ਉਹ ਇਨਸਾਨ ਨੂੰ ਜੋ ਵੀ ਆਪਣੇ ਇਸ ਹੜ੍ਹ ਪੀੜਤਾਂ ਵਿੱਚ ਆਏ ਹੋਏ ਨੇ ਜਾਂ ਹੋਰ ਵੀ ਲੋੜਵੰਦ ਪਰਿਵਾਰ ਨੇ, ਸਾਨੂੰ ਵੱਧ ਤੋਂ ਵੱਧ ਇਹਨਾਂ ਦੀ ਅੱਗੇ ਆ ਕੇ ਮਦਦ ਕਰਨੀ ਚਾਹੀਦੀ ਆ। ਤੇ ਮੈਂ ਸਾਡੇ ਨਗਰ ਨਿਵਾਸੀ ਪਿੰਡ ਪੰਚਾਇਤ ਵੱਲੋਂ ਤੇ ਪਤਵੰਤੇ ਸੱਜਣਾ ਵੱਲੋਂ, ਸਾਰਿਆਂ ਵੱਲੋਂ ਇਸ ਪਰਿਵਾਰ ਦਾ ਤਹਿ ਦਿਲੋਂ ਧੰਨਵਾਦ ਇੱਕ ਵਾਰ ਫੇਰ ਕਰਦੀ ਹਾਂ।